ਅੱਜ ਜਿਸੀ ਦੇਖੋ ਹਰ ਰੋਜ਼ ਹੀ ਹਮ ਜਿਹੜਾ ਸੜਕਾਂ ਬਾਬੂ ਘਾਟਣਾ ਹਫਤੇ ਚ ਅ ਤਿੰਨ ਚਾਰ ਦਿਨ ਤੇ ਚਾਰ ਚਾਰ ਪੰਜ ਪੰਜ ਸੜਕਾਂ ਦਾ ਕਰਾਂਗੇ ਅੱਜ ਜਿਹੜਾ ਉਦਘਾਟਨ ਕੀਤਾ ਇਹ 8 9 10 ਤੇ 15 ਨੰਬਰ ਰੋਡ ਦੀਆਂ ਚਾਰ ਪੰਜ ਪੰਜ ਰੋਡਸ ਨੇ ਜਿਹੜੀਆਂ ਕਿ 1 ਕਰੋੜ 46 ਲੱਖ 26 ਲੱਖ ਤੇ 40 ਹਜ਼ਾਰ ਦੀ ਲਾਗਤ ਨਾਲ ਅਸੀਂ ਬਣਾ ਰਹੇ ਹਾਂ ਆਹ ਸੜਕ ਬਣ ਕੇ ਤਿਆਰ ਹੋ ਗਈ ਹੈ ਚਾਰ ਸੜਕਾਂ ਬਣ ਕੇ ਹੋ ਤਿਆਰ ਹੋ ਗਈਆਂ ਨੇ ਬਾਰਿਸ਼ ਨਾਲ ਬੰਦ ਹੋ ਗਈਆਂ ਤੇ ਕਰੜੀਆਂ ਜਿਹੜੀਆਂ ਸੜਕਾਂ ਬਣਾਉਣ ਦੀ ਫਿਰ ਕਿਦੇ ਆ ਜਿਨ੍ਹਾਂ ਦਾ ਕਾਫੀ ਆ ਲੋਕਾਂ ਨੂੰ ਜ਼ਰੂਰਤ ਹੈ ਤੇ ਬੜਾ ਇਹਨਾਂ ਰੌਲਾ ਪਿਆ ਜਲਦੀ ਜਿਹੜੀਆਂ ਸੀ ਪੁੱਛੀ ਇੱਕ ਦੋ ਮਹੀਨਿਆਂ ਦੇ ਵਿੱਚ ਸੜਕਾਂ ਬਣਾ ਕੇ ਸੜਕਾਂ ਦਾ ਕੰਮ ਮੁਕਾਉਣ ਦਾ ਜੀ ਫਿਊਚਰ 'ਚ ਕਿਹੜੇ ਪ੍ਰੋਜੈਕਟ ਨਵੇਂ ਲੈ ਕੇ ਆ ਰਹੇ ਜਿਹੜੇ ਹੋਰ ਏਰੀਏ ਦੇ ਜਿਵੇਂ ਕਿਵੇਂ ਕਿਵੇਂ ਦੇ ਕੰਮ ਹੋ ਰਹੇ ਜੀ ਦੇਖੋ ਇੱਕ ਤੇ ਜਿਹੜੀਆਂ ਸੜਕਾਂ ਨੇ ਸਾਰੀਆਂ ਬਣ ਜਾਣਗੀਆਂ ਆਹ ਬਣ ਕੇ ਆ ਰਹੇ ਆ ਸੜਕਾਂ ਤੇ ਇਸ ਤੋਂ ਬਾਅਦ ਅਸੀਂ ਜਿਹੜੇ ਨਵੇਂ ਪਾਰਕ ਨੇ ਸਿਟੀ ਪਾਰਕ ਨੇ ਉੱਤੇ ਨਾ ਸਿਟੀ ਪਾਰਕ ਬਣਾਉਣ ਦਾ ਅਥਰੜ ਵਾਸੀ ਕਿੱਥੇ ਜਾ ਸਕਣ ਕਾਮਨ ਸਿਟੀ ਪਾਰਕ ਬਣਾਉਣ ਦਾ ਪਲਾਨ ਕਰ ਰਹੇ ਆ ਸਟੇਡੀਅਮ ਇੱਕ ਪੰਜਾਬ ਪੱਧਰੀ ਸਟੇਡੀਅਮ ਜਿਹੜਾ ਸ਼ਹਿਰ ਦੇ ਵਿੱਚ ਉਹਦਾ ਬਣਾਉਣ ਦਾ ਅੱਗੇ ਟੈਨੈਂਟ ਦੇ ਵਿੱਚ ਉਹਨੂੰ ਪਾਵਾਂਗੇ ਬਹੁਤ ਸਾਰੀਆਂ ਚੀਜ਼ਾਂ ਬਸ ਤੁਸੀਂ ਹੋਰ ਜਿਹੜੇ ਉਹ ਘਾਟੇ ਨੇ ਉਹ ਲੋਕਾਂ ਨੇ ਦੇਖਣੀ ਹੈ ਕੰਮ ਕਰੀ ਜਾਵਾਂਗੇ ਤੇ ਦੱਸਾਂਗੇ ਇਹ ਕੰਮਾਂ ਦੇ ਨਾਲ-ਨਾਲ ਚੱਲਿਓ ਤੇ ਬਹੁਤ ਸਾਰੇ ਪਲਾਨ ਆ ਸਾਰੇ ਪਲਾਨ ਜਿਓ ਜੋ ਹੋਈ ਜਾਣਗੇ ਉਹ ਤੁਹਾਨੂੰ ਜਿਹੜੇ ਹੈਗੇ ਉਹ ਵੀ ਤੁਸੀਂ ਪਾਉਂਦੇ ਤੇ ਕਰਪਸ਼ਨ ਹੋ ਰਹੀਆ ਇਲੈਕਟ੍ਰਿਸਿਟੀ ਬਾਜਵਾ ਖਰੀਦਦਾ ਬਾਜਵਾ ਤੋਂ ਅਸੀਂ ਖਰੀਦ ਰਹੇ ਆ ਤੇ ਬਾਜਵਾ ਕੋਈ ਸਿਸਟਮ ਨਾਲ ਚਲਾ ਰਿਹਾ ਹੈ ਸਾਰੀ ਕਰਪਸ਼ਨ ਹੈ ਮੇਰੀ ਤੋਤਰਾ ਹੋ ਰਹੀ ਆ ਇਹਨੂੰ ਬੰਦ ਕਰਵਾਇਆ ਜਾਵੇ ਤਾਂ ਰੈਗੂਲਰ ਕੰਮ ਕਰਵਾਇਆ ਜਾਵੇ ਮੈਡਮ ਨੇ ਅਦੁਘਾਟਨ ਕੀਤੀ ਕੀ ਕਹਿਣਾ ਚਾਹੁੰਦੇ ਹੋ ਜੀ ਅਸੀਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਕੰਮ ਹੋ ਰਿਹਾ ਹੈ ਡਵੈਲਪਮੈਂਟ ਦੇ ਸ਼ੁਰੂ ਹੋ ਗਏ ਹੈ ਇਹ ਹੁਣ ਜਾਰੀ ਰਹਿਣਗੇ ਮੈਡਮ ਨੇ ਭਰੋਸਾ ਦਿੱਤਾ ਹੈ ਤੇ ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਇਸੇ ਤਰ੍ਹਾਂ ਕੰਮ ਚੱਲਦੇ ਰਹਿਣ ਤੇ ਲੋਕ ਖੁਸ਼ ਰਹਿਣ ਕਿਉਂਕਿ ਲੋਕਾਂ ਨੂੰ ਕੰਮ ਚਾਹੀਦਾ ਹੈ ਤੇ ਉਹ ਹੁਣ ਕੰਮ ਲਗਾਤਾਰ ਚਲਦੇ ਰਹਿਣਗੇ ਤੇ ਅਸੀਂ ਮਿਊਨਿਸਪਲ ਕਮੇਟੀ ਦਾ ਵੀ ਧੰਨਵਾਦ ਕਰਦੇ ਆਂ ਐਮ ਐਲ ਏ ਸਾਹਿਬ ਦਾ ਵੀ ਧੰਨਵਾਦ ਕਰਦੇ ਆਂ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਅੱਜ ਤੁਹਾਡੇ ਬਾਡ ਵਿੱਚ ਕੰਮ ਸ਼ੁਰੂ ਕਿਹੜੇ ਕਿਹੜੇ ਕੰਮ ਆਏ ਜੀ ਸਾਡੇ ਬਾਡ ਦੇ ਵਿੱਚ ਜੀ ਦੇਖੋ ਜੀ ਰੋਡ ਦੇ ਕੰਮ ਕਾਫੀ ਹੋ ਗਏ ਤੇ ਉਸ ਤੋਂ ਬਾਅਦ ਹੁਣ ਫੇਵਰ ਬਲੈਗ ਦੇ ਕੰਮ ਸ਼ੁਰੂ ਹੋਣ ਲੱਗੇ ਆ ਉਹਨਾਂ ਦੇ ਟੈਂਡਰ ਆਲਰੇਡੀ ਹੋ ਗਏ ਆ ਵਰਕ ਆਰਡਰ ਹੋ ਗਏ ਆ ਟਿਊਬਲ ਦੋ ਲੱਗੇ ਆ ਇੱਕ ਪਹਿਲਾਂ ਲੱਗਾ ਇੱਕ ਦੂਜਾ ਟਿਊਬਲ ਵੀ ਹੋ ਗਿਆ ਉਹ ਵੀ ਹੋਰ ਨਾਲ ਦੇ ਨਾਲ ਸ਼ੁਰੂ ਹੋ ਗਿਆ ਲੋਕਾਂ ਦੀ ਸ਼ਿਕਾਇਤ ਹੈ ਵੀ ਪਾਰਕ ਦੀ ਇਹ ਕੋਈ ਐਂਗਲ ਨੂੰ ਕੋਲ ਉਹਦੇ ਉੱਪਰ ਕੀ ਕਰਨ ਜਾਂਦੇ ਸੀ ਉੱਥੇ ਨਾ ਬੋਰ ਲੱਗਿਆ ਸੀ ਤੇ ਉਹ ਥੋੜਾ ਜਿਹਾ ਤੋੜਨੇ ਪਏ ਉਸ ਟਾਈਮ ਚੋਦੀ ਪਾਰਕ ਵਿੱਚ ਹੀ ਬੋਰ ਹੈ ਤੇ ਉਹਦਾ ਨਾਲ ਦੇ ਨਾਲ ਤੇ ਟੈਂਡਰ ਲੱਗਿਆ ਹੋਇਆ ਸੀ ਉਹ ਨਾਲ ਦੇ ਨਾਲ ਦਾ ਕੰਮ ਹੋਰ ਸ਼ੁਰੂ ਹੋ ਜਾਣਾ